ਦੋਸਤੋ, ਦੇਵਤਿਆਂ ਨੂੰ ਖੁਸ਼ ਕਰਨ ਲਈ ਸ਼ਰਧਾਲੂ ਮੰਦਰਾਂ 'ਚ ਫੁੱਲ, ਫਲ, ਮਠਿਆਈਆਂ ਆਦਿ ਚੜ੍ਹਾਉਂਦੇ ਹਨ, ਪਰ ਕੁਝ ਮੰਦਰਾਂ ਵਿੱਚ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਲਈ ਅਜਿਹੀਆਂ ਚੀਜ਼ਾਂ ਵੀ ਚੜ੍ਹਾਈਆਂ ਜਾਂਦੀਆਂ ਹਨ ਜੋ ਉਹਨਾਂ ਮੰਦਰਾਂ ਨੂੰ ਵਿਲੱਖਣ ਅਤੇ ਅਲੱਗ ਦਿਖਾਉਂਦੀਆਂ ਹਨ। ਹੈਰਾਨੀ ਭਰੀਆਂ ਅਜਿਹੀਆਂ ਭੇਟਾਂ ਅਤੇ ਅਜਿਹੀਆਂ ਮਾਨਤਾਵਾਂ ਕਾਰਨ ਉਹ ਮੰਦਰ ਬਹੁਤ ਮਸ਼ਹੂਰ ਹੋ ਜਾਂਦੇ ਹਨ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਮੰਦਰ ਬਾਰੇ ਦੱਸਣ ਜਾ ਰਹੇ ਹਾਂ ਜਿੱਥੇ ਇੱਕ ਅਨੋਖਾ ਹੀ ਚੜ੍ਹਾਵਾ ਚੜ੍ਹਾਇਆ ਜਾਂਦਾ ਹੈ। ਦੋਸਤੋ, ਇਹ ਮੰਦਰ ਜੌਨਪੁਰ ਵਿੱਚ ਸਥਿਤ ਹੈ, ਜੋ ਭਗਵਾਨ ਕਾਸ਼ੀ ਵਿਸ਼ਵਨਾਥ ਦੇ ਸ਼ਹਿਰ ਵਾਰਾਣਸੀ ਤੋਂ ਲਗਭਗ 70 ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਮੰਦਰ ਇੱਕ ਪਿੰਡ ਦੇ ਦੇਵਤੇ ਦਾ ਸੀ, ਜਿਸ ਨੂੰ ਸਥਾਨਕ ਲੋਕ ਬ੍ਰਹਮਾ ਬਾਬਾ ਦੇ ਨਾਮ ਨਾਲ ਜਾਣਦੇ ਸਨ। ਪਿਛਲੇ 30 ਸਾਲਾਂ ਤੋਂ ਬ੍ਰਹਮਾ ਬਾਬਾ ਦੇ ਇਸ ਮੰਦਰ ਵਿੱਚ ਘੜੀਆਂ ਦਾ ਚੜ੍ਹਾਵਾ ਚੜ੍ਹਾਇਆ ਜਾਂਦਾ ਹੈ। ਹੁਣ ਇਹ ਮੰਦਰ ਘੜੀ ਬਾਬਾ ਮੰਦਰ ਦੇ ਨਾਲ ਵੀ ਮਸ਼ਹੂਰ ਹੈ। ਇਸ ਮੰਦਰ ਵਿੱਚ ਇਸ ਪਰੰਪਰਾ ਦੇ ਸ਼ੁਰੂਆਤ ਦੇ ਪਿੱਛੇ ਇੱਕ ਦਿਲਚਸਪ ਕਹਾਣੀ ਹੈ। ਦੋਸਤੋ, ਇਸ ਪਿੰਡ ਦੇ ਲੋਕ ਦੱਸਦੇ ਹਨ ਕਿ ਇੱਕ ਵਾਰ ਵਿਅਕਤੀ ਨੂੰ ਟਰੱਕ ਡਰਾਈਵਰ ਬਣਨ ਦੀ ਇੱਛਾ ਸੀ। ਉਹ ਡਰਾਈਵਿੰਗ ਸਿੱਖਣ ਲਈ ਬ੍ਰਹਮਾ ਬਾਬਾ ਦੇ ਮੰਦਰ ਵਿੱਚ ਪ੍ਰਾਰਥਨਾ ਕਰਨ ਆਇਆ ਸੀ। ਸੰਜੋਗ ਨਾਲ ਉਹ ਇੱਕ ਚੰਗਾ ਡਰਾਈਵਰ ਬਣ ਗਿਆ। ਟਰੱਕ ਡਰਾਈਵਰ ਬਣਨ ਤੋਂ ਬਾਅਦ ਉਸ ਵਿਅਕਤੀ ਨੇ ਚੰਗੇ ਦਿਨ ਸ਼ੁਰੂ ਹੋ ਗਏ। ਸੁੱਖਣਾ ਪੂਰੀ ਹੋਣ ਤੋਂ ਬਾਅਦ ਵਿਅਕਤੀ ਨੇ ਬ੍ਰਹਮਾ ਬਾਬਾ ਦੇ ਮੰਦਰ ਨੂੰ ਚੜ੍ਹਾਵੇ ਵਜੋਂ ਘੜੀ ਭੇਟ ਕੀਤੀ। ਜਦੋਂ ਲੋਕਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਸੋਚਿਆ ਕਿ ਘੜੀ ਚੜ੍ਹਾ ਕੇ ਬ੍ਰਹਮਾ ਬਾਬਾ ਉਹਨਾਂ ਦੀ ਮਨੋਕਾਮਨਾ ਪੂਰੀ ਕਰਦੇ ਹਨ। ਇਸ ਤੋਂ ਬਾਅਦ ਹੌਲੀ-ਹੌਲੀ ਉੱਥੇ ਘੜੀਆਂ ਚੜ੍ਹਾਉਣ ਦੀ ਪਰੰਪਰਾ ਸ਼ੁਰੂ ਹੋ ਗਈ। ਇਸ ਅਨੋਖੇ ਮੰਦਰ ਦੀ ਪ੍ਰਸਿੱਧੀ ਇੰਨੀ ਵੱਧ ਗਈ ਹੈ ਕਿ ਹਰ ਸਾਲ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਦਰਸ਼ਨ ਕਰਨ ਅਤੇ ਘੜੀਆਂ ਚੜ੍ਹਾਉਣ ਲਈ ਆਉਂਦੇ ਹਨ। ਕੁਝ ਸ਼ਰਧਾਲੂ ਮੰਦਰ ਦੇ ਬਾਹਰ ਦਰਖਤ ਤੇ ਘੜੀਆਂ ਵੀ ਲਗਾ ਦਿੰਦੇ ਹਨ। ਹੈਰਾਨੀ ਦੀ ਗੱਲ ਇਹ ਕਿ ਇੰਨੇ ਸਾਲਾਂ ਵਿੱਚ ਕਦੇ ਵੀ ਇੱਥੇ ਕਿਸੇ ਵੀ ਘੜੀ ਦੀ ਚੋਰੀ ਨਹੀਂ ਹੋਈ। ਲੋਕਾਂ ਦਾ ਮੰਨਣਾ ਹੈ ਕਿ ਘੜੀਆਂ ਵਾਲੇ ਬਾਬੇ ਦੀ ਮਹਿਮਾ ਸਦਕਾ ਹੀ ਚੋਰ ਵੀ ਘੜੀਆਂ ਚੋਰੀ ਕਰਨ ਦੀ ਹਿੰਮਤ ਨਹੀਂ ਕਰਦੇ। ਦੋਸਤੋ, ਇਹ ਸੀ ਇੱਕ ਅਜੀਬ ਮੰਦਰ ਜਿੱਥੇ ਚੜ੍ਹਾਵੇ ਵਿੱਚ ਘੜੀਆਂ ਚੜ੍ਹਦੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।